ਮੈਂ ਖੰਡ ਪੱਤੀ ਪਾ ਹੀ ਦੇਵਾਂ, ਫਿਰ ਦੀਦੀ ਨੂੰ ਨਾ ਫੋਨ ਕਰਾਂ। ਇਹਨਾਂ ਨੂੰ ਵੀ ਜਲਦੀ ਹੁੰਦੀ ਨਾ, ਛੇਤੀ ਜਾਣਾ ਹੁੰਦਾ ਵਾ। ਚਾਹ ਬਣਾਈ ਲੈਂਦੀ ਹਾਂ। ਚੱਲ ਹੁਣ ਮੈਂ ਕਰਨੀ ਫੋਨ। ਫੋਨ ਹੀ ਨਹੀਂ ਚੱਕਦੇ ਪਏ ਦੀਦੀ। ਹੈਲੋ,
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਦੀਦੀ, ਕੀ ਹਾਲ ਜੇ?
ਵਧੀਆ, ਤੁਸੀਂ ਸੁਣਾਓ?
ਸਾਡਾ ਵੀ ਠੀਕ। ਕੀ ਗੱਲ, ਚੇਤਾ ਹੀ ਭੁਲਾ ਦਿੱਤਾ ਵਾ?
ਨਹੀਂ, ਆਪਣੇ ਦਾ ਵੀ ਕਦੀ ਚੇਤਾ ਭੁੱਲਦਾ ਭਾਬੀ?
ਮੈਂ ਕਿਹਾ ਕੱਲ ਤਾਂ ਦੀਦੀ ਨੂੰ ਪਤਾ ਲੱਗਾ ਖੁਸ਼ੀ ਦਾ, ਤੇ ਫੋਨ ਇੱਕ ਵੀ ਨਹੀਂ ਆਇਆ ਭਾਬੀ ਨੂੰ।
ਹਾਂਜੀ। ਬਸ ਕਰਨਾ ਹੀ ਸੀ ਭਾਬੀ, ਏਦਾਂ ਹੀ ਥੋੜਾ ਕੰਮ ਕਾਰ ਚ ਬਿਜ਼ੀ ਹੋ ਗਈ। ਨਾਲੇ ਬਹੁਤ ਬਹੁਤ ਤੁਹਾਨੂੰ ਵਧਾਈ ਹੋਵੇ।
ਹਾਂ ਵੇਖਿਆ, ਨਨਾਣ ਹੋਵੇ ਤੇ ਉਹ ਜੀ ਭਾਬੀ ਖੁਦ ਫੋਨ ਕਰਕੇ ਵਧਾਈ ਲੈਂਦੀ ਆ।
ਚਲੋ ਮੈਂ ਕਿਹਾ ਭਾਬੀ ਨੂੰ ਵੀ ਮੌਕਾ ਦੇ ਦਿੰਦੇ ਆ।
ਹਾਂ, ਕੀ ਗੱਲ ਦੀਦੀ, ਠੀਕ ਜੇ?
ਹਾਂ ਹੋਰ
ਫੋਨ ਨਹੀਂ ਕੀਤਾ ਤੁਸੀਂ ਕੱਲ ਦਾ?
ਬਸ ਏਦਾਂ ਹੀ ਭਾਬੀ, ਥੋੜਾ ਕੰਮ ਕਾਰ ਚ ਬਿਜ਼ੀ ਸਾਂ ਤੇ ਫਿਰ ਥੋੜਾ ਜਿਹਾ ਏਦਾਂ ਹੀ ਟਾਈਮ ਹੀ ਨਹੀਂ ਲੱਗਾ ਮੇਰੇ ਕੋਲ ਗੱਲ ਕਰਨ ਦਾ ਤੁਹਾਡੇ ਨਾਲ।
ਅੱਛਾ, ਇਹ ਤੇ ਹੋ ਨਹੀਂ ਸਕਦਾ ਵੀ ਟਾਈਮ ਨਾ ਹੋਵੇ ਤੁਹਾਡੇ ਕੋਲ ਮੇਰੇ ਨਾਲ ਗੱਲ ਕਰਨ ਦਾ।
ਹਾਂਜੀ।
ਕੰਮ ਕਰਦਿਆਂ ਕਰਦਿਆਂ ਮੈਨੂੰ ਫੋਨ ਕਰਦੇ ਜੇ ਤੁਸੀਂ।
ਬਸ ਹਾਂ, ਉਹ ਤੇ ਹੈਗਾ ਹੀ ਆ, ਬਸ ਏਦਾਂ ਹੀ ਥੋੜੀ ਬਹੁਤੀ ਪਰੇਸ਼ਾਨੀ ਜੀ ਰਹਿੰਦੀ ਫਿਰ ਇਸ ਕਰਕੇ। ਚਲੋ ਕੋਈ ਗੱਲ ਨਹੀਂ, ਕੋਈ ਨੀ, ਮੈਂ ਅੱਗੇ ਤੋਂ ਭਾਬੀ ਤੁਹਾਨੂੰ ਆਪ ਖੁਦ ਫੋਨ ਕਰਿਆ ਕਰਾਂਗੀ, ਛੇਤੀ ਛੇਤੀ ਕਰਿਆ ਕਰਾਂਗੀ ਨਾਲੇ ਤੁਹਾਨੂੰ ਫੋਨ।
ਦੀਦੀ ਪਰੇਸ਼ਾਨੀ ਕਾਹਦੀ ਪਰੇਸ਼ਾਨੀ ਆ?
ਹਾਂਜੀ। ਉਹ ਕੋਈ ਗੱਲ ਨੀ ਭਾਬੀ, ਐਵੇਂ ਮਾੜੀਆਂ ਮੋਟੀਆਂ ਹੁੰਦੀਆਂ ਹੀ ਆ, ਸੌ ਘਰਾਂ 'ਚ ਗੱਲਾਂ ਹੋ ਜਾਂਦੀਆਂ, ਕੋਈ ਗੱਲ ਨੀ। ਹੋਰ ਸੁਣਾਓ ਤੁਸੀਂ, ਨੂਰ ਦਾ ਕੀ ਹਾਲ ਆ?
ਹਾਂ ਠੀਕ ਹੈ, ਜੇ ਕੋਈ ਟੈਨਸ਼ਨ ਹੈ ਤੇ ਮੈਨੂੰ ਦੱਸੋ। ਵੇਖੋ ਭੈਣਾਂ ਭੈਣਾਂ ਕਰਨਗੀਆਂ ਗੱਲ ਤੇ ਦੁੱਖ ਵੰਡਿਆ ਜਾਂਦਾ ਵਾ।
ਹਾਂਜੀ।
ਮੈਂ ਤੁਹਾਡੀ ਕੋਈ ਭਾਬੀ ਥੋੜ੍ਹੀ ਆ।
ਹਾਂਜੀ।
ਆਪਾਂ ਤੇ ਨਨਾਣ ਭਰਜਾਈ ਦਾ ਰਿਸ਼ਤਾ ਹੀ ਨਹੀਂ ਰੱਖਦੇ, ਆਪਾਂ ਤੇ ਭੈਣਾਂ ਭੈਣਾਂ ਵਾਲਾ ਰੱਖਦੇ ਆ।
ਹਾਂਜੀ। ਹਾਂਜੀ, ਉਹ ਤੇ ਮੈਨੂੰ ਪਤਾ ਵਾ ਭਾਬੀ, ਕੋਈ ਗੱਲ ਨੀ ਭਾਬੀ, ਕੋਈ ਨੀ, ਮੈਂ ਤੁਹਾਡੇ ਨਾਲ ਵੀ ਗੱਲ ਕਰਾਂਗੀ। ਹੋਰ ਗੱਲ ਕਰੋ, ਮੈਂ ਹੁਣ ਆਪਣੀ ਟੈਨਸ਼ਨ ਤੁਹਾਨੂੰ ਥੋੜੀ ਦੇਣੀ ਆ। ਕੋਈ ਨੀ ਭਾਬੀ, ਮੈਨੂੰ ਨਾ ਇਹਨਾਂ ਦਾ ਵਿੱਚ ਫੋਨ ਆਉਂਦਾ ਪਿਆ ਵਾ, ਮੈਂ ਤੁਹਾਨੂੰ ਬਾਅਦ ਚ ਗੱਲ ਕਰਾਂ।
ਲਓ ਚਲੋ ਠੀਕ ਹੈ, ਕੋਈ ਨਹੀਂ, ਮੈਂ ਫ੍ਰੀ ਹੋ ਕੇ ਕਰਾਂਗੀ।
ਹਾਂਜੀ, ਜ਼ਰੂਰ ਜ਼ਰੂਰ, ਠੀਕ ਹੈ ਭਾਬੀ।
ਓਕੇ।
ਓਕੇ।
ਪਤਾ ਨਹੀਂ ਦੀਦੀ ਨੇ ਗੱਲ ਹੀ ਨਹੀਂ ਕੀਤੀ। ਅੱਗੇ ਤੇ ਮੈਂ ਕਹਿੰਦੀ ਹੁੰਦੀ ਆ ਵੀ ਦੀਦੀ ਮੈਂ ਤੁਹਾਨੂੰ ਠਹਿਰ ਕੇ ਫੋਨ ਕਰਨੀ ਆ, ਤੇ ਅੱਜ ਇਹ ਕਹਿੰਦੇ ਆ ਵੀ ਇਹਨਾਂ ਦਾ ਫੋਨ ਆਉਣ ਦਿਆ ਵਿੱਚ। ਭਾਵੇਂ ਫੋਨ ਆਉਂਦਾ ਹੋਏ ਨਾ ਤਾਂ ਵੀ ਉੱਧਰੋਂ ਕੱਟ ਦਿੰਦੇ ਹੁੰਦੇ ਆ। ਗੱਲ ਤੇ ਜ਼ਰੂਰ ਕੋਈ ਹੈਗੀ ਆ। ਕੋਈ ਨਹੀਂ, ਕਰਾਂਗੀ ਫੋਨ ਠਹਿਰ ਕੇ ਤੇ ਪੁੱਛਾਂਗੀ।
ਭਾਬੀ, ਕੀ ਬਣਾਇਆ ਜੀ ਅੱਜ? ਭਾਬੀ, ਭਾਬੀ, ਮੈਂ ਤੁਹਾਨੂੰ ਪੁੱਛਣ ਦੀ ਹੈਗੀ ਆ, ਕੀ ਬਣਾਇਆ ਜੀ ਅੱਜ, ਕਿਹੜੀ ਸਬਜ਼ੀ ਬਣਾਈ ਹੈਗੀ ਆ? ਮੈਂ ਜੌਬ ਤੇ ਜਾਣਾ ਸੀਗਾ ਤੇ ਮੇਰਾ ਟਿਫਨ ਤਿਆਰ ਹੈ?
ਰਸੋਈ 'ਚ ਜਾਓ, ਸਬਜ਼ੀ ਵੀ ਬਣੀ ਆ, ਰੋਟੀਆਂ ਵੀ ਪੱਕੀਆਂ, ਆਪੇ ਟਿਫਨ ਪੈਕ ਕਰ ਲਓ, ਜਾਓ।
ਭਾਬੀ ਨੂੰ ਪਤਾ ਨਹੀਂ ਕੀ ਹੋਇਆ ਅੱਜ, ਬੜੇ ਗੁੱਸੇ ਨਾਲ ਬੋਲੇ ਨੇ, ਨਾ ਹੀ ਮੇਰਾ ਟਿਫਨ ਤਿਆਰ ਕੀਤਾ ਹੈਗਾ।
ਜਿਹੜਾ ਵੀ ਆਂਦਾ ਵਾ, ਮੇਰੇ ਲਈ ਆਹ ਨਹੀਂ ਹੋਇਆ, ਮੇਰੇ ਲਈ ਉਹ ਨਹੀਂ ਹੋਇਆ। ਇਹਨਾਂ ਨੂੰ ਤਾਂ ਫ੍ਰੀ ਦੀ ਨੌਕਰਾਣੀ ਮਿਲੀ ਆ। ਹਜੇ ਸਾਰਾ ਕੰਮ ਕਰਦੇ ਮਰਦੇ ਬੈਠੇ ਆ ਤੇ ਤਾਂ ਵੀ ਆ ਕੇ ਮੈਨੂੰ ਇਹ ਬੰਦਾ ਪੁੱਛੇ, ਆਪ ਨਹੀਂ ਜਾ ਕੇ ਵੇਖ ਸਕਦੀ? ਅਗਲੇ ਘਰ ਜਾ ਕੇ ਕੀ ਕਹੇਗੀ? ਸੱਸ ਨੂੰ ਪੁੱਛਿਆ ਕਰੇਗੀ ਕਿ ਮੇਰੇ ਲਈ ਕੀ ਟਿਫਨ ਬਣਾਇਆ ਕੀ ਨਹੀਂ? ਵੀ ਤੂੰ ਰਸੋਈ 'ਚ ਜਾ ਤੇ ਜਾ ਕੇ ਵੇਖ ਲੈ ਕੀ ਬਣਿਆ ਤੇ ਕੀ ਨਹੀਂ।
ਮੰਮਾ।
ਹਾਂਜੀ ਬੇਟਾ।
ਭਾਬੀ ਨੂੰ ਕੀ ਹੋਇਆ ਅੱਜ? ਮੈਂ ਉਹਨਾਂ ਨੂੰ ਪੁੱਛਿਆ ਸੀਗਾ ਕਿ ਕੀ ਬਣਾਇਆ ਅੱਜ, ਉਹਨਾਂ ਨੇ ਮੈਨੂੰ ਚੰਗੀ ਤਰ੍ਹਾਂ ਜਵਾਬ ਹੀ ਨਹੀਂ ਦਿੱਤਾ ਹੈਗਾ, ਬੜੇ ਗੁੱਸੇ ਨਾਲ ਬੋਲੇ ਹੈਗੇ ਨੇ। ਮੈਂ ਉਹਨਾਂ ਨੂੰ ਕਿਹਾ ਮੇਰਾ ਟਿਫਨ ਤਿਆਰ ਕਰ ਦਿਓ, ਕਹਿੰਦੇ ਆ ਜਾ ਕੇ ਰਸੋਈ 'ਚ ਪਿਆ ਹੈਗਾ ਵਾ, ਜਾ ਕੇ ਤਿਆਰ ਕਰ ਲਾ। ਨਾ ਉਹਨਾਂ ਨੇ ਮੇਰਾ ਟਿਫਨ ਤਿਆਰ ਕੀਤਾ ਹੈਗਾ। ਤੁਹਾਡੇ ਨਾਲ ਕੋਈ ਗੱਲ ਹੋਈ ਹੈ?
ਨਹੀਂ ਬੇਟਾ, ਤੂੰ ਟਿਫਨ ਦੀ ਗੱਲ ਹੈ, ਟਿਫਨ ਮੈਨੂੰ ਕਹਿ ਦਿੰਦੀ, ਮੈਂ ਤਿਆਰ ਕਰ ਦਿੰਦੀ, ਮੈਂ ਕਰ ਦਾਂਗੀ ਤੇਰਾ ਟਿਫਨ ਤਿਆਰ। ਉਹਦੀ ਤੂੰ ਗੱਲ ਛੱਡ, ਉਹ ਹਰ ਵੇਲੇ ਸੜੀ ਫੁੱਕੀ ਰਹਿੰਦੀ ਹੈਗੀ, ਨਾ ਉਹਨੇ ਕੋਈ ਚੱਜ ਦੀ ਗੱਲ ਕਰਨੀ ਆ ਨਾ ਸੁਣਨੀ ਹੈਗੀ। ਉਹਦੀ ਤੂੰ ਗੱਲ ਛੱਡ, ਉਹ ਤੇ ਕੋਈ ਵੀ ਗੱਲ ਕਰ ਦੋ ਨਾ, ਇੰਨਾ ਮੱਚਦੀ, ਕਿੱਥੇ ਚੜ੍ਹਦੀ ਤੇ ਕਿੱਥੇ ਉਤਰਦੀ ਆ, ਕੋਈ ਲਿਹਾਜ਼ ਨਹੀਂ ਉਹ ਕਰਦੀ ਹੈਗੀ। ਤੇ ਪੁੱਤ, ਮੈਂ ਆਪੇ ਤੇਰਾ ਟਿਫਨ ਤਿਆਰ ਕਰ ਦਿੰਨੀ।
ਚਲੋ ਠੀਕ ਹੈ ਮੰਮਾ।
ਅਨਮੋਲ ਪੁੱਤ, ਇੱਥੇ ਬਹਿ, ਹੁਣ ਮੇਰੀ ਗੱਲ ਸੁਣ ਕੇ ਹੀ ਜਾਈਂ, ਕੀ ਗੱਲ ਹੈ।
ਹਾਂਜੀ ਮੰਮਾ। ਹਾਂਜੀ ਹਾਂਜੀ ਦੱਸੋ।
ਪੁੱਤ।
ਮਾਂ, ਭਾਬੀ ਸਹੀ ਤਾਂ ਕਹਿੰਦੇ ਪਏ ਆ, ਇਹਦੇ ਵਿੱਚ ਉਹਨਾਂ ਨੇ ਗਲਤ ਵੀ ਕੀ ਕਿਹਾ? ਕੱਲ੍ਹ ਨੂੰ ਅਗਰ ਉਹ ਆਪਣੇ ਪੇਕਿਆਂ ਦੇ ਘਰੋਂ ਹਿੱਸਾ ਲੈ ਲੈਂਦੇ ਆ ਤਾਂ ਕੱਲ੍ਹ ਨੂੰ ਤਾਂ ਫਿਰ ਉਹਨਾਂ ਦੇ ਪੇਕਿਆਂ ਦੇ ਘਰ ਦੇ ਦਰਵਾਜ਼ੇ ਉਹਨਾਂ ਲਈ ਹਮੇਸ਼ਾ ਲਈ ਬੰਦ ਹੋ ਜਾਣਗੇ। ਤੇ ਮੰਮਾ, ਤੁਹਾਨੂੰ ਪਤਾ ਹੈ ਜਦੋਂ ਕੋਈ ਕੁੜੀ ਵਿਆਹ ਕੇ ਆਈ ਹੁੰਦੀ ਆ ਤੇ ਉਹਨਾਂ ਦੇ ਪੇਕਿਆਂ ਦੇ ਘਰ ਦੇ ਕਿਵੇਂ ਕਿੰਨੀ ਮਜਬੂਰੀ ਨਾਲ ਤੇ ਕਿੰਨਾ ਕਰਜ਼ਾ ਚੁੱਕ ਕੇ ਵਿਆਹ ਕਰਦੇ ਨੇ। ਤੇ ਮੰਮਾ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਕੱਲ੍ਹ ਨੂੰ ਜਦੋਂ ਤੁਸੀਂ ਇੱਥੇ ਵਿਆਹ ਕੇ ਆਏ ਸੀਗੇ ਕਿ ਤੁਸੀਂ ਵੀ ਆਪਣੇ ਘਰ ਤੋਂ ਹਿੱਸਾ ਲੈ ਕੇ ਆਏ ਸੀ? ਤੇ ਮੰਮਾ, ਮੈਨੂੰ ਨਾਲੇ ਕੱਲ੍ਹ ਨੂੰ ਜਦੋਂ ਤੁਸੀਂ ਮੇਰਾ ਵਿਆਹ ਕਰੋਗੇ ਤੇ ਫਿਰ ਇੱਕ ਗੱਲ ਯਾਦ ਰੱਖਿਓ, ਕੱਲ੍ਹ ਨੂੰ ਮੇਰਾ ਵੀ ਹਿੱਸਾ ਤਿਆਰ ਰੱਖਿਓ, ਮੈਂ ਵੀ ਲੈਣਾ ਜੇ। ਭਾਬੀ, ਮੈਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ, ਤੁਹਾਡਾ ਮੂਡ ਆਫ ਕਿਉਂ ਆ। ਤੁਸੀਂ ਐਦਾਂ ਕਰੋ, ਤੁਸੀਂ ਦੋ ਚਾਰ ਦਿਨ ਪੇਕੇ ਲਾਓ, ਤੁਹਾਡਾ ਮੂਡ ਸਹੀ ਹੋ ਜਾਏਗਾ, ਠੀਕ ਹੈ?
ਸਹੀ ਗੱਲ ਆ, ਅਨਮੋਲ ਨੇ ਬਹੁਤ ਵਧੀਆ ਗੱਲ ਕੀਤੀ ਕਿ ਭਾਬੀ ਤੁਸੀਂ ਦੋ ਚਾਰ ਦਿਨ ਪੇਕੇ ਲਾਓ। ਉੱਦਾਂ ਵੀ ਮੈਨੂੰ ਕਿੰਨੇ ਦਿਨਾਂ ਦੀ ਇਹੋ ਟੈਨਸ਼ਨ ਹੋਣ ਡਈ ਆ, ਨਾ ਤੇ ਮੈਂ ਆਪਣੇ ਪੇਕਿਆਂ ਨਾਲ ਗੱਲ ਕਰਨ ਜੋਗੀ, ਨਾ ਮੈਂ ਆਪਣੀ ਭਾਬੀ ਨਾਲ ਕੋਈ ਗੱਲ ਕੀਤੀ। ਸਹੀ ਕਿਹਾ ਅਨਮੋਲ ਨੇ, ਹੁਣ ਮੈਂ ਪੇਕੇ ਹੀ ਦੋ ਚਾਰ ਦਿਨ ਲਾ ਆਉਣਾ ਵਾ।
ਵੇਖੋ ਇਹਨੇ ਸਬਜ਼ੀ ਕੀ ਬਣਾਈ ਆ। ਫੇਰ ਭਿੰਡੀਆਂ ਨੂੰ ਅੱਗ ਲਾਤੀ, ਭਿੰਡੀਆਂ ਫੂਕ ਕੇ ਰੱਖ ਦਿੱਤੀਆਂ। ਇਹਨੂੰ ਪਤਾ ਵੀ ਹੈਗਾ ਵੀ ਮੈਂ ਭਿੰਡੀਆਂ ਨਹੀਂ ਖਾਂਦੀ, ਫੇਰ ਅੱਗ ਲਾਤੀ ਫੜ ਕੇ ਇਹਨੇ। ਇਹਨੂੰ ਮੈਂ ਪੁੱਛਦੀ ਜਰਾ ਜਾ ਕੇ। ਹੋਰ ਤੈਨੂੰ ਕੋਈ ਸਬਜ਼ੀ ਨਜ਼ਰ ਹੀ ਨਹੀਂ ਆਉਂਦੀ? ਇੰਨੀਆਂ ਸੋਹਣੀਆਂ ਸਬਜ਼ੀਆਂ ਆਂਡੀਆਂ, ਕਿਤੇ ਗੋਭੀ ਬਣਾ ਲਵਾਂ, ਕਿਤੇ ਸ਼ਿਮਲਾ ਮਿਰਚ ਬਣਾ ਲਵਾਂ ਭਰ ਕੇ। ਨਾ, ਜੋ ਇਹਦਾ ਜੀ ਕਰੇਗਾ ਆਪਣਾ ਇਹਨੇ ਉਹੋ ਹੀ ਬਣਾਉਣਾ ਵਾ। ਅੱਗ ਲਾ ਛੱਡਦੀ ਹੈ ਫੜ ਕੇ ਭਿੰਡੀ। ਨਾ ਮੇਰੀ ਗੱਲ ਸੁਣ, ਤੂੰ ਅੱਜ ਫੇਰ ਭਿੰਡੀਆਂ ਨੂੰ ਅੱਗ ਲਾਤੀ ਆ। ਤੈਨੂੰ ਪਤਾ ਵੀ ਮੈਂ ਭਿੰਡੀਆਂ ਨਹੀਂ ਖਾਂਦੀ ਹੈਗੀ, ਫੇਰ ਤੂੰ ਬਣਾ ਕੇ ਰੱਖ ਦਿੱਤੀਆਂ। ਤੈਨੂੰ ਹੋਰ ਕੋਈ ਸਬਜ਼ੀ ਨਹੀਂ ਲੱਭਦੀ ਹੈਂ? ਹਰ ਵੇਲੇ ਉਹੀ ਸਬਜ਼ੀ ਬਣਾਉਣੀ ਹੁੰਦੀ ਜਿਹੜੀ ਮੈਂ ਨਹੀਂ ਖਾਣੀ ਹੁੰਦੀ। ਕੀ ਗੱਲ ਆ, ਜਵਾਬ ਨਹੀਂ ਦਿੰਦੀ ਮੇਰੀ ਗੱਲ ਦਾ? ਉੱਥੇ ਪੇਕੇ ਵੀ ਮਾਂ ਨਾਲ ਇਦਾਂ ਹੀ ਕਰਦੀ ਆ?
ਮੰਮੀ, ਮੇਰਾ ਮੂਡ ਨਹੀਂ ਸਹੀ ਹੈਗਾ, ਠੀਕ ਆ? ਜੇ ਮੈਂ ਸਬਜ਼ੀ ਬਣਾਵਾਂ ਤਾਂ ਵੀ ਤੁਸੀਂ ਕਹਿੰਦੇ, ਨਾ ਬਣਾਵਾਂ ਤਾਂ ਵੀ ਕਹਿੰਦੇ। ਹੁਣ ਮੈਂ ਦੋ ਚਾਰ ਦਿਨ ਚੱਲੀ ਆ ਪੇਕੇ, ਆਪਣੇ ਸਵਾਦ ਅਨੁਸਾਰ ਜੋ ਮਰਜ਼ੀ ਵੰਨ ਸਵੰਨੀਆਂ ਸਬਜ਼ੀਆਂ ਬਣਾ ਕੇ ਖਾਇਓ। ਮੇਰੀਆਂ ਭਿੰਡੀਆਂ ਬਣਾਉਂਦੀਆਂ ਨਹੀਂ ਨਾ ਸਵਾਦ ਲੱਗਦੀਆਂ ਤੁਹਾਨੂੰ, ਖੁੱਲੀ ਛੁੱਟੀ, ਠੀਕ ਆ? ਹੁਣ ਮੈਂ ਦੋ ਚਾਰ ਦਿਨ ਪੇਕੇ ਚੱਲੀ ਆਂ।
ਚੱਲ ਜੇ ਚੱਲੀ ਆ ਨਾ ਤੇ ਹੁਣ ਫਿਰ ਮੇਰੀ ਗੱਲ ਸੁਣ ਕੇ ਜਾਈ, ਹੁਣ ਪੇਕਿਆਂ ਤੋਂ ਹਿੱਸਾ ਲੈ ਕੇ ਹੀ ਮੁੜੀ, ਏਦਾਂ ਨਾ ਮੁੜੀ।
ਅੱਛਾ ਮੇਰੀ ਗੱਲ ਸੁਣੋ, ਚਲੋ ਮੈਂ ਚੱਲੀ ਆ ਪੇਕੇ, ਠੀਕ ਆ? ਆਪਣੇ ਪੁੱਤ ਨਾਲ ਗੱਲ ਕਰ ਲਿਓ ਕਿ ਮੈਂ ਇਸ ਘਰ ਆਵਾਂ ਕਿ ਨਾ ਆਵਾਂ, ਠੀਕ ਆ? ਜੇ ਆਖੂਗਾ ਨਾ ਆ ਜਾ ਤੇ ਜੀ ਸੱਦ ਕੇ ਆਉਂਗੀ, ਜੇ ਆਖਿਆ ਨਾ ਹਿੱਸਾ ਲੈ ਕੇ ਆਈ, ਫੇਰ ਨਹੀਂ ਮੈਂ ਮੁੜਦੀ। ਭਾਵੇਂ ਮੈਂ ਆਪਣੇ ਭਰਾ ਘਰ ਕੰਮ ਕਰਕੇ ਦੋ ਫੁਲਕੇ ਕਿਉਂ ਨਾ ਖਾ ਕੇ ਆਪਣਾ ਗੁਜ਼ਾਰਾ ਕਰ ਲਿਆ ਕਰੂੰਗੀ, ਫੇਰ ਤੁਹਾਡੇ ਘਰ ਨਹੀਂ ਵਾਪਸ ਆਉਂਦੀ, ਠੀਕ ਆ?
ਮੇਰੀ ਗੱਲ ਸੁਣ ਕੇ ਜਾਈ, ਉਹ ਧੀਆਂ ਦੇ ਰਾਜੇ ਮਹਾਰਾਜਿਆਂ ਨੇ ਨਹੀਂ ਰੱਖੀਆਂ ਧੀਆਂ ਤੇ ਕਦੀ ਉਹਨਾਂ ਦੇ ਘਰ ਨਹੀਂ ਸਮਾਈਆਂ। ਤੂੰ ਕਿਹਦੀ ਪਾਣੀ ਹਾਰ ਹੈ? ਭੌਂ ਚੌਂ ਕੇ ਤੂੰ ਇੱਥੇ ਹੀ ਆਣਾ ਵਾ, ਮੁੜ ਚੁੜ ਕੇ ਖੋਤੀ ਬੋਹੜ ਥੱਲੇ ਹੀ ਆਊਗੀ, ਤੂੰ ਵੇਖੀ ਜਾ।
ਹੋ ਹੋ ਹਾਏ ਹਾਏ ਰੱਬਾ, ਮੈਂ ਤੇ ਸੱਚ ਜਸਲੀਨ ਨੂੰ ਵੀ ਲੈਣਾ ਸੀ। ਇੱਦਾਂ ਕਰਦੀ ਆ, ਜਾਂਦੀ ਜਾਂਦੀ ਸੈਂਟਰ ਤੋਂ ਜਸਲੀਨ ਨੂੰ ਵੀ ਨਾਲ ਹੀ ਲੈ ਜਾਂਦੀ ਆ।
ਮੰਮਾ, ਨਾਨੀ ਘਰੇ?
ਹਾਂਜੀ।
ਤੇ ਮੈਂ ਤਾਂ ਕੱਪੜੇ ਵੀ ਨਹੀਂ ਚੇਂਜ ਕੀਤੇ।
ਸੋਹਣਾ ਸੂਟ, ਬਹੁਤ ਸੋਹਣਾ ਆ। ਫੜ ਬੈਗ ਫੜ।
ਨਾਲੇ ਇੱਕ ਦੱਸੋ, ਰਹਿਣਾ ਵਾ ਆਪਾਂ? ਬੈਗ ਲੈ ਕੇ ਆਏ।
ਇੱਕ ਤੇ ਸਵਾਲ ਬੜੇ ਪੁੱਛਦੀ ਆ ਜਸਲੀਨ, ਜੇ ਆਏ ਆ ਤੇ ਕੁਛ ਰਹਿਣ ਵਾਸਤੇ, ਜੇ ਬੈਗ ਫੜਿਆ ਤੇ ਰਹਿਣ ਵਾਸਤੇ ਆਏ ਹੋਵਾਂਗੇ।
ਠੀਕ ਆ ਮੰਮਾ।
ਲੈ ਦੀਦੀ ਹੁਣੀ ਆਏ ਆ। ਲੈ ਦੀਦੀ, ਅੱਜ ਤੇ ਤੁਸੀਂ ਸਰਪ੍ਰਾਈਜ਼ ਹੀ ਦੇ ਦਿੱਤਾ, ਫੋਨ ਵੀ ਨਹੀਂ ਕੀਤਾ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਮਾਮੀ, ਸਤਿ ਸ਼੍ਰੀ ਅਕਾਲ।
ਵਧੀਆ, ਤੁਸੀਂ ਸੁਣਾਓ?
ਕੀ ਗੱਲ, ਬੜੇ ਚੁੱਪ ਚੁੱਪ ਆ?
ਖੁਸ਼ ਨਾ ਖੁਸ਼? ਤੁਸੀਂ ਸੁਣਾਓ, ਠੀਕ ਹੋ?
ਮਾਮੀ, ਸਤਿ ਸ਼੍ਰੀ ਅਕਾਲ।
ਹਾਂ ਠੀਕ ਹੈ। ਕੀ ਹੋਇਆ ਮੰਮੀ ਨੂੰ? ਠੀਕ ਹੈ ਨਾ?
ਹਾਂਜੀ, ਹੁਣੇ ਤਾਂ ਠੀਕ ਆ।
ਠੀਕ ਆ।
ਆ ਜਾਓ ਅੰਦਰ।
ਲੈ ਮਨਮੀਤ, ਤੂੰ ਅੱਗੇ ਤੇ ਫੋਨ ਕਰਦੀ ਹੁੰਦੀ ਆਉਣ ਲੱਗਿਆ, ਅੱਜ ਅਚਾਨਕ ਹੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਕੀ ਹਾਲ ਬੇਟਾ?
ਵਧੀਆ, ਤੁਸੀਂ ਸੁਣਾਓ?
ਬਸ ਠੀਕ ਹੈ।
ਨਾਲੇ ਮੰਮਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਘਰ ਸਭ ਠੀਕ ਹੈ?
ਹਾਂਜੀ, ਵਧੀਆ।
ਬੈਠੋ।
ਬੈਠੋ ਬੈਠੋ।
ਮਨਮੀਤ, ਬੈਗ ਲੈ ਕੇ ਆਈ ਹੈ, ਰਹਿਣਾ?
ਦੀਦੀ, ਤੁਸੀਂ ਤਾਂ ਫੋਨ ਤੱਕ ਨਹੀਂ ਕੀਤਾ ਹੈਗਾ, ਸਰਪ੍ਰਾਈਜ਼ ਹੀ ਦੇ ਦਿੱਤਾ ਸਾਨੂੰ। ਅੱਗੇ ਮੰਮਾ ਜਦੋਂ ਵੀ ਆਉਂਦੇ ਹੁੰਦੇ ਸੀ ਨਾ ਤੇ ਫੋਨ ਕਰਦੇ ਹੁੰਦੇ ਸੀ। ਐਰਕੀ ਤਾਂ ਸਾਨੂੰ ਇੰਨੀ ਖੁਸ਼ੀ ਹੋਈ ਨਾ ਅਚਾਨਕ ਵੇਖ ਕੇ। ਇਸ ਤਰ੍ਹਾਂ ਦੇ ਸਰਪ੍ਰਾਈਜ਼ ਸਾਨੂੰ ਦਿੰਦੇ ਰਿਹਾ ਕਰੋ।
ਲੈ ਭਾਬੀ, ਇਹ ਥੋੜੀ ਜਦੋਂ ਆਣਾ ਉਦੋਂ ਫੋਨ ਕਰਕੇ ਹੀ ਆਣਾ।
ਇਹ ਵੀ ਗੱਲ ਸਹੀ ਹੈ, ਤੁਹਾਡਾ ਆਪਣਾ ਘਰ ਆ, ਪਰ ਥੋੜੇ ਉਦਾਸ ਉਦਾਸ ਲੱਗਣ ਦੇ ਜੀ ਮੈਨੂੰ।
ਨਹੀਂ ਭਾਬੀ, ਮੈਂ ਪਹਿਲਾਂ ਵੀ ਕਿਹਾ, ਨਹੀਂ ਕੋਈ ਗੱਲ ਨਹੀਂ ਕੋਈ।
ਹੋਰ ਜਸਲੀਨ, ਮੈਨੂੰ ਪਤਾ ਖੁਸ਼ੀ ਕਿਹੜੀ ਹੁੰਦੀ ਆ, ਤੁਸੀਂ ਰਹਿਣਾ ਵਾ ਐਰਕੀ।
ਹਾਂਜੀ।
ਮੈਂ ਤੁਹਾਡਾ ਬੈਗ ਵੇਖ।
ਮੈਨੂੰ ਤਾਂ ਆਪ ਬੜੀ ਖੁਸ਼ੀ ਹੁੰਦੀ ਕਿ ਮੈਂ ਰਹਿਣਾ ਤਾਂ।
ਮੰਮਾ, ਤੁਹਾਨੂੰ ਖੁਸ਼ੀ ਹੋਈ?
ਹਾਂ।
ਹਾਏ, ਹੁਣ ਤੇ ਤੁਸੀਂ ਨੂਰ ਤੇ ਤੇ ਨਾਲ ਬਹੁਤੀਆਂ ਹੀ ਗੱਲਾਂ ਕਰਨੀਆਂ, ਸਾਰਾ ਦਿਨ ਹੀ ਤੁਹਾਡੀਆਂ ਗੱਲਾਂ।
ਸਾਰਾ ਦਿਨ। ਹੁਣ ਤੇ ਮੈਂ ਕਿਹਾ ਸ਼ੁਕਰ ਹੈ ਨਾਨੀ ਘਰ ਆ ਗਏ, ਵਧੀਆ ਪੇਪਰ ਵੀ ਹੋ ਗਏ ਹੁਣ ਤੇ।
ਹਾਂ, ਸ਼ੁਕਰ ਹੈ।
ਮੈਨੂੰ ਵੀ ਨਹੀਂ ਸੀ ਪਤਾ ਮਾਮੀ, ਮੰਮਾ ਤੇ ਮੈਨੂੰ ਸੈਂਟਰ 'ਚ ਲੈ ਕੇ ਆਏ ਆ।
ਅੱਛਾ, ਆਹ ਤੇ ਬੜੀ ਵਧੀਆ ਗੱਲ ਹੈ।
ਹਾਂਜੀ। ਹਾਂਜੀ।
ਉਂਝ ਮੰਮਾ ਨੇ ਕਹਿਣਾ ਸੀ ਮੈਂ ਛੁੱਟੀ ਨਹੀਂ ਕਰਾਉਣੀ ਹੈਗੀ, ਤੇ ਹੁਣ ਆਪੇ ਸੈਂਟਰ ਤੋਂ ਜਾ ਕੇ ਲੈ ਆਂਦਾ।
ਹਾਂ, ਸਪੈਸ਼ਲ ਲੈ ਕੇ ਆਏ ਮੈਨੂੰ।
ਨੂਰ, ਤੈਨੂੰ ਖੁਸ਼ੀ ਹੋਈ ਆ?
ਬਹੁਤ ਜ਼ਿਆਦੀ। ਮੈਨੂੰ ਤੇ ਬਹੁਤ ਖੁਸ਼ੀ ਹੋਈ ਜਸਲੀਨ ਦੀਦੀ ਆ ਗਏ, ਨਾਲੇ ਆਪਾਂ ਮੈਂ ਵੀ ਨਹੀਂ ਦੋ ਦਿਨ ਸਕੂਲੇ ਜਾਣਾ, ਆਪਾਂ ਆਰਾਮ ਨਾਲ ਮਜ਼ੇ ਕਰਾਂਗੇ।
ਚਲੋ ਦੀਦੀ, ਹੁਣ ਦੱਸੋ, ਚਾਹ ਪੀਣੀ, ਕੌਫੀ ਪੀਣੀ ਕਿ ਰੋਟੀ ਤਿਆਰ ਕਰਾਂ ਪਹਿਲਾਂ ਮੈਂ?
ਨਹੀਂ ਭਾਬੀ, ਹਜੇ ਕੁਛ ਵੀ ਨਹੀਂ ਖਾਣ ਨੂੰ ਦਿਲ ਕਰਦਾ, ਨਾ ਚਾਹ ਪੀਣੀ ਨਾ ਹਜੇ ਰੋਟੀ ਖਾਣੀ।
ਕਿਉਂ?
ਵੀਰ ਕਿ- ਵੀਰ ਕਿੱਥੇ ਭਾਬੀ?
ਜਿਸ ਇਹ ਇਹ ਤੇ ਆਫਿਸ ਗਏ ਆ, ਬਸ ਆਉਣ ਵਾਲੇ ਆ। ਅੱਜ ਇਹਨਾਂ ਨੇ ਨਾ ਛੇਤੀ ਆ ਜਾਣਾ, ਹਾਫ ਡੇ ਹੀ ਆ ਬਸ।
ਅੱਛਾ
ਪਤਾ ਕਿ ਉਹ ਪੇਪਰ ਵਗੈਰਾ ਲਿਆਉਣੇ ਨਾ ਜ਼ਮੀਨ ਦੇ, ਤੇ ਕਹਿੰਦੇ ਮਿਲਣਾ ਸੀ ਮੈਂ ਵਕੀਲ ਨੂੰ, ਤੇ ਜੇ ਮਿਲ ਗਏ ਪੇਪਰ ਤੇ ਇਹਨਾਂ ਨੇ ਘਰ ਨੂੰ ਹੀ ਆ ਜਾਣਾ ਸਿੱਧੇ।
ਠੀਕ ਆ। ਤੇ ਮੈਂ ਦਸ ਮਿੰਟ ਕੋਠੇ ਹੋ ਆਵਾਂ, ਮੈਨੂੰ ਨਾ ਘਬਰਾਹਟ ਜਿਹੀ ਹੋਣ ਡਈ।
ਤੇ ਉੱਥੇ ਚਲ ਜਾਓ, ਏਸੀ ਔਨ ਕਰਕੇ ਲੰਮੇ ਪੈ ਜਾਓ।
ਨਹੀਂ ਕੋਈ ਨਹੀਂ, ਮੈਂ ਦਸ ਮਿੰਟ ਕੋਠੇ ਹੋ ਕੇ ਆ ਜਾਂਦੀ ਹਾਂ।
ਛੱਤ ਤੇ ਜਾਣਾ?
ਹਾਂਜੀ।
ਚਲੋ ਜਾਓ।
ਨਹੀਂ, ਤੈਨੂੰ ਕਾਹਦੀ ਘਬਰਾਹਟ ਹੋਣ ਡਈ ਆ? ਪੇਕੇ ਘਰ ਆਈਏ ਤੇ ਵੈਸੇ ਹੀ ਸਾਰੀਆਂ ਘਬਰਾਹਟਾਂ ਦੂਰ ਹੋ ਜਾਂਦੀਆਂ, ਤੈਨੂੰ ਕਾਹਦੀ ਘਬਰਾਹਟ ਹੋਣ ਡਈ?
ਪਤਾ ਨਹੀਂ ਮੰਮੀ, ਹੋਰ ਤਰ੍ਹਾਂ ਦਾ ਹੋਈ ਜਾਂਦੇ ਆ, ਘਬਰਾਹਟ ਜਿਹੀ ਹੋਈ ਜਾਂਦੀ, ਬੇਚੈਨੀ ਜਿਹੀ ਹੋਈ ਜਾਂਦੀ ਹੈ ਤੇ ਮੈਂ ਚੱਲ ਛੱਤ 'ਤੇ ਜਾ ਕੇ ਥੋੜ੍ਹੀ ਜਿਹੀ ਹਵਾ ਲੈ ਆਵਾਂ।
ਚਿਹਰਾ ਵੀ ਉਤਰਿਆ ਉਤਰਿਆ ਤੇਰਾ, ਕੀ ਗੱਲ ਆ?
ਕੋਈ ਗੱਲ ਨਹੀਂ ਮੰਮੀ, ਬਸ ਦੱਸ ਭਾਬੀ ਵੀ ਇਹੋ ਗੱਲ ਪੁੱਛੀ ਜਾਂਦੇ, ਕੀ ਹੋਇਆ, ਤੂੰ ਦੱਸ, ਤੂੰ ਵੀ ਉਹ ਗੱਲ ਕਰੀ। ਮੈਂ ਕਹਿ ਤੇ ਡਈ ਵੀ ਮੂਡ ਵੀ ਮੈਂ ਕੋਠੇ ਜਾ ਕੇ ਫਰੈਸ਼ ਅਪ ਹੋ ਜਾਂਦੀ ਹਾਂ।
ਮੈਂ ਵੀ ਤੇਰੀ ਮਾਂ ਵਾਂ, ਤੇਰਾ ਚਿਹਰਾ ਪੜ੍ਹ ਲਿਆ, ਕੀ ਗੱਲ ਤੈਨੂੰ। ਬਾਕੀ ਤੂੰ ਮੇਰੇ ਨਾਲ ਨਹੀਂ ਕੋਈ ਦੁੱਖ ਸੁੱਖ ਫੋਲਣਾ ਚਾਹੁੰਦੀ ਤੇ ਕੋਈ ਗੱਲ ਨਹੀਂ, ਤਾਂ ਹੀ ਵੀਰੇ ਦੀ ਵੇਟ ਕਰਦੀ ਪਈ ਨਾ, ਤਾਂ ਹੀ ਭਾਬੀ ਨੂੰ ਪੁੱਛਣ ਡਈ ਨਾ ਵੀਰੇ ਨੇ ਕਦੋਂ ਆਉਣਾ। ਬਚਪਨ 'ਚ ਵੀ ਤੂੰ ਉਹਦੇ ਨਾਲ ਹੀ ਆਪਣੇ ਸਾਰੇ ਦੁੱਖ ਸੁੱਖ ਸ਼ੇਅਰ ਕਰਦੀ ਸੀ। ਕੋਈ ਗੱਲ ਨਹੀਂ, ਆ ਜਾਂਦਾ ਵੀਰਾ ਤੇਰਾ ਤੇ ਕਰ ਲਈ ਫਿਰ ਉਹਦੇ ਨਾਲ ਦੁੱਖ ਸੁੱਖ ਜਿਹੜੇ ਕਰਨੇ।
ਚਲੋ ਠੀਕ ਆ ਮੰਮਾ, ਮੈਂ ਆਈ ਫਿਰ।
ਠੀਕ।
ਜਸਲੀਨ, ਨੂਰ, ਜਾਓ ਤੁਸੀਂ ਉੱਧਰ ਬੈਠੋ, ਤੁਹਾਡੇ ਵਾਸਤੇ ਮੈਂ ਕੁਛ ਬਣਾ ਕੇ ਲਿਆਉਣੀ ਆ, ਮੰਮਾ ਨੇ ਤੇ ਕੁਛ ਖਾਣਾ ਨਹੀਂ ਹੈਗਾ। ਜਾਓ। ਮੰਮਾ, ਦੀਦੀ ਦਾ ਵਾਕਈ ਚਿਹਰਾ ਉਤਰਿਆ ਉਤਰਿਆ, ਤੁਸੀਂ ਵੀ ਕੀਤਾ ਨਾ ਫੀਲ?
ਹਾਂ, ਮੈਂ ਵੀ ਨੋਟ ਕੀਤਾ।
ਮੈਂ ਤੇ ਜਦੋਂ ਅੰਦਰ ਆਏ ਆ, ਮੈਂ ਤਾਂ ਉਦੋਂ ਵੀ ਵੇਖ ਲਿਆ ਇਹਨਾਂ ਦਾ ਚਿਹਰਾ। ਇਹ ਤੇ ਜਦੋਂ ਵੀ ਪੇਕੇ ਘਰ ਆਉਂਦੇ ਹੁੰਦੇ ਨਾ, ਐ ਖੁਸ਼ ਦਿਲ ਤੇ ਮੱਥਾ ਖਿੜਿਆ, ਪਰ ਅੱਜ ਇਹ ਬੜੇ ਸੈਡ ਸੈਡ ਆ। ਕੱਲ ਮੈਂ ਇਹਨਾਂ ਨਾਲ ਫੋਨ ਤੇ ਗੱਲ ਵੀ ਕੀਤੀ ਸੀ, ਬੜੇ ਉਦਾਸ ਉਦਾਸ ਸੀ, ਛੇਤੀ ਫੋਨ ਕੱਟ ਦਿੱਤਾ।
ਕਿਹਾ ਹੋਣਾ ਇਹਦੀ ਸੱਸ ਨੇ ਕੁਛ ਇਹਨੂੰ।
ਪਰ ਸਾਡੇ ਨਾਲ ਨਹੀਂ ਗੱਲ ਕਰਨੀ। ਤੁਹਾਡੀ ਗੱਲ ਸਹੀ ਆ, ਜਿਹੜਾ ਵੀ ਦੁੱਖ ਸੁੱਖ ਆ ਨਾ, ਉਹ ਭਰਾ ਨਾਲ ਹੀ ਕਰਨਾ ਵਾ।
ਹੂੰ।
ਚਲੋ ਕੋਈ ਨਹੀਂ, ਆਉਣ ਵਾਲੇ ਐ ਵੀ ਆਪੇ ਕਰ ਲੈਣ ਭਰਾ ਨਾਲ ਦੁੱਖ ਸੁੱਖ, ਫਿਰ ਪਤਾ ਲੱਗ ਹੀ ਜਾਣਾ ਸਾਨੂੰ ਕੀ।
ਹਾਂ ਠੀਕ, ਫਿਰ ਸਾਨੂੰ ਤੇ ਲੱਗ ਹੀ ਜਾਣਾ ਪਤਾ, ਕੋਈ ਗੱਲ ਨਹੀਂ।
ਚਲੋ ਮੈਂ ਬੱਚਿਆਂ ਨੂੰ ਕੁਛ ਫਰੂਟ ਵਗੈਰਾ ਦੇਵਾਂ ਹੈ, ਬਨਾਨਾ ਵਗੈਰਾ, ਉਹ ਤੇ ਖਾਣ, ਇਹਨਾਂ ਨੇ ਕੁਛ ਖਾਣਾ ਨਹੀਂ।
ਠੀਕ, ਹਾਂ ਹਾਂ, ਬਸ ਬਸ, ਕੋਈ ਗੱਲ ਨਹੀਂ, ਦੇ ਦੇਣਾ।
ਚੱਲ ਆ ਜਾ ਸ਼ੈਲੀ, ਤੂੰ ਮੇਰੇ ਨਾਲ, ਉਹਨਾਂ ਨੂੰ ਦੇ ਐਪਲ ਕੱਟ ਕੇ।
Seema, ਮੰਮੀ, ਮੰਮਾ, ਬਾਹਰ ਐਕਟਿਵਾ ਲੱਗੇ ਆ, ਦੀਦੀ ਨਹੀਂ ਆਏ ਆ?
ਹਾਂਜੀ। ਦੀਦੀ ਆਈ, ਨਾਲ ਜਸਲੀਨ ਵੀ ਆਈ ਆ।
ਅੱਛਾ, ਤੇ ਅੱਗੇ ਤੇ ਦੀਦੀ ਆਉਂਦੇ ਆ ਤੇ ਫੋਨ ਕਰਕੇ ਆਉਂਦੇ ਹੁੰਦੇ ਆ।
ਹਾਂ, ਪਰ ਅੱਜ ਅਚਾਨਕ ਹੀ ਆ ਗਈ, ਨਾਲੇ ਉਦਾਸ ਉਦਾਸ ਜਿਹੀ ਹੈਗੀ, ਪਤਾ ਨਹੀਂ ਕਿਉਂ, ਵੀਰਾ ਕਿੱਥੇ, ਵੀਰਾ ਕਿੱਥੇ, ਬਸ ਇਹੀ ਪੁੱਛੀ ਜਾਂਦੀ।
ਉਹ ਮੰਮੀ ਵੇਖਿਓ, ਜਦੋਂ ਭੈਣ ਨੂੰ ਮੈਂ ਮਿਲਿਆ ਨਾ, ਚਿਹਰਾ ਵੇਖਿਓ ਕਿਵੇਂ ਖਿੜਦਾ।
ਹਾਂ, ਇਹ ਤੇ ਗੱਲ ਹੈਗੀ ਆ।
ਤੇ ਹੈ ਕਿੱਥੇ ਆ ਭੈਣ?
ਕੋਠੇ ਗਈ ਜਰਾ।
ਕੋਠੇ ਤੇ ਆ? ਚਾ ਕੋਈ ਨਹੀਂ, ਮੈਂ ਹੁਣੇ ਲੈ ਕੇ ਆਉਣਾ ਥੱਲੇ।
ਹਾਂ। ਹਾਂ, ਲੈ ਕੇ ਆ ਜਾ।
ਸਤਿ ਸ਼੍ਰੀ ਅਕਾਲ ਦੀਦੀ।
ਮੰਮਾ, ਮੈਨੂੰ ਇੰਝ ਕਿਉਂ ਲੱਗਦਾ ਵਾ ਜਿਵੇਂ ਮੈਂ ਤੁਹਾਡੇ ਤੇ ਤੇ ਵੀਰੇ ਤੇ ਭਾਬੀ ਤੇ ਬੋਝ ਪਾਣੀ ਆ?
ਬੋਲੋ।
ਹਾਏ ਓ ਰੱਬਾ।
ਆਂਟੀ ਮੇਰੇ ਵੱਲ ਵੇਖੀ ਜਾਂਦੇ।
ਇਹ ਕੱਟ ਹੋਏ।
ਇਹ ਕੱਟਣਾ, ਮੈਂ ਕੱਟੂੰਗਾ।
ਉਹਨੇ ਵੇਖ ਲਿਆ ਨਾ ਕਿਹਾ ਨਹੀਂ ਮਨਮੀਤ ਤੂੰ ਕੀ
ਹਾਂ।
ਇਹ ਪੈਣਾ ਵਾ, ਇਹ ਸੀਨ ਪੈਣਾ ਵਾ ਉਹਨਾਂ ਉਹਨਾਂ
ਦੇਖਦੀ ਹੈ?
ਹਾਏ ਹਾਏ। ਮੰਮਾ, ਕੀਤੀ ਨੀ ਸ਼ੁਰੂ ਸ਼ੁਰੂ ਨਹੀਂ ਨਾ ਕੀਤੀ।
ਕੀਤੀ ਆ ਯਾਰ, ਨੂਰ, ਨੂਰ ਦੱਸੀ ਯਾਰ, ਤੂੰ ਦੱਸ ਨੂਰ।
ਕੀਤੀ ਨਹੀਂ ਸ਼ੁਰੂ।
ਮੰਮਾ, ਮੈਨੂੰ ਕੋਈ ਗਲਤ ਨਾ ਸਮਝਿਓ, ਅਸਲੀ ਕਹਿਣੀ ਸੀ।
ਠੀਕ ਠੀਕ ਆ।
ਮੈਨੂੰ ਇੰਜ ਕਿਉਂ ਲੱਗਦਾ?
ਠੀਕ।
ਮੰਮਾ, ਮੈਂ ਤੁਹਾਡੇ ਨਾਲ।
ਤੇਰਾ ਚਿਹਰਾ ਪੜ ਸਕਦਾ ਜੇ ਤੂੰ।